ਪੰਜਾਬ ਦੇ ਵਿੱਚ ਅੱਜਕੱਲ੍ਹ ਠੱਗ ਭੋਲੇ ਭਾਲੇ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾ ਰਹੇ ਨੇ ਤੇ ਠੱਗੀਆਂ ਲਗਾਤਾਰ ਜਾਰੀ ਨੇ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸਰਹੰਦ ਸ਼ਹਿਰ ਤੋਂ, ਜਿੱਥੇ ਕਿ ਸਰਹੰਦ ਸ਼ਹਿਰ ਤੋਂ ਇੱਕ ਨਵੇਕਲਾ ਠੱਗੀ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਸਰਦਾਰ ਬੰਦਾ ਇੱਕ ਦੁਕਾਨਦਾਰ ਕੋਲ ਪਹੁੰਚਦਾ ਹੈ। ਦੁਕਾਨਦਾਰ ਨੂੰ ਇਹ ਗੱਲ ਆਖਦਾ ਕਿ ਮੇਰੇ ਘਰ ਵਿਆਹ ਦੇ ਕੁਝ ਖੁੱਲ੍ਹੇ ਪੈਸੇ ਬਚੇ ਹੋਏ ਨੇ, ਉਹ ਪੈਸੇ ਤੁਸੀਂ ਖੁੱਲ੍ਹੇ ਲੈ ਲਓ ਤੇ ਮੈਨੂੰ ਵੱਡੇ ਪੈਸੇ ਦੇ ਦਿਓ। ਜਿਸ ਤੋਂ ਬਾਅਦ ਦੁਕਾਨਦਾਰ ਉਸ ਸਰਦਾਰ ਠੱਗ ਦੀ ਗੱਲਾਂ ਦੇ ਵਿੱਚ ਆ ਜਾਂਦਾ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਤੀਹ ਹਜ਼ਾਰ ਰੁਪਏ ਦੇ ਕਰੀਬ ਦੇ ਜਿਹੜੇ ਪੈਸੇ ਨੇ ਉਹ ਵੱਡੇ ਪੈਸੇ ਉਹ ਸਰਦਾਰ ਵਿਅਕਤੀ ਨੂੰ ਦੇ ਦਿੰਦਾ ਤੇ ਜਿਸ ਤੋਂ ਬਾਅਦ ਜਦੋਂ ਉਹ ਸਰਦਾਰ ਬੰਦਾ ਲਿਫਾਫੇ ਦੇ ਵਿੱਚ ਸੌ ਸੌ ਤੇ ਦੋ ਦੋ ਸੌ ਦੀ ਗੱਥੀ ਲੈ ਕੇ ਦੁਕਾਨਦਾਰ ਨੂੰ ਦਿੰਦਾ ਹੈ ਤਾਂ ਦੁਕਾਨਦਾਰ ਨੇ ਦੱਸਿਆ ਜਾ ਰਿਹਾ ਕਿ ਜਦੋਂ ਉਹ ਗੱਥੀਆਂ ਸੌ ਸੌ ਦੀਆਂ ਵੇਖੀਆਂ, ਦੋ ਦੋ ਸੌ ਵੇਖੀਆਂ ਤਾਂ ਉਸ ਨੂੰ ਪਤਾ ਲੱਗਿਆ ਕਿ ਮੇਰੇ ਨਾਲ ਠੱਗੀ ਹੋ ਗਈ, ਉਹ ਚੂਰਨ ਵਿੱਚ ਨਿਕਲਣ ਵਾਲੇ ਨਕਲੀ ਪੈਸੇ ਨੇ। ਤਾਂ ਉਸ ਤੋਂ ਪਹਿਲਾਂ ਹੀ ਜਿਹੜਾ ਇਹ ਸਰਦਾਰ ਠੱਗ ਮੋਟਰਸਾਈਕਲ ਤੇ ਆਇਆ ਸੀ ਤਾਂ ਇਹ ਇੱਥੋਂ ਫਰਾਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਦੁਕਾਨਦਾਰ ਦੇ ਨਾਲ ਤੀਹ ਹਜ਼ਾਰ ਰੁਪਏ ਦੀ ਇੱਕ ਵੱਡੀ ਠੱਗੀ ਵੱਜੀ ਹੈ। ਇਦਾਂ ਦੇ ਠੱਗ ਲਗਾਤਾਰ ਪਿੰਡਾਂ ਸ਼ਹਿਰਾਂ ਦੇ ਵਿੱਚ ਘੁੰਮ ਰਹੇ ਨੇ। ਤੁਸੀਂ ਬਚ ਕੇ ਰਹੋ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਉਂਕਿ ਹੋਰ ਕਿਸੇ ਨੂੰ ਇਹ ਜੋ ਠੱਗ ਹੈ ਠੱਗੀ ਦਾ ਸ਼ਿਕਾਰ ਨਾ ਬਣਾ ਸਕੇ। ਤੁਸੀਂ ਦੇਖੋ ਕਿ ਹੁਣ ਇਹ ਵਿਅਕਤੀ ਮੱਥੇ ਤੇ ਹੱਥ ਕ- ਧਰ ਕੇ ਬੈਠਿਆ ਕਿ ਦੁਕਾਨ ਦੇ ਵਿੱਚ, ਕਰਿਆਨੇ ਦੁਕਾਨ ਦੇ ਵਿੱਚ ਬੜੀ ਮਿਹਨਤ ਦੇ ਨਾਲ ਪੈਸੇ ਇਕੱਠੇ ਕੀਤੇ ਸੀ, ਜੋ ਕਿ ਇੱਕਦਮ ਹੀ ਇੱਕ ਠੱਗ ਆਣ ਕੇ ਤੀਹ ਹਜ਼ਾਰ ਰੁਪਏ ਉਹਨਾਂ ਕੋਲੋਂ ਲੈ ਕੇ ਚਲਾ ਜਾਂਦਾ ਹੈ। ਤਾਂ ਇਸ ਤਰੀਕੇ ਦੀਆਂ ਠੱਗੀਆਂ ਲਗਾਤਾਰ ਪੰਜਾਬ ਦੇ ਵਿੱਚ ਵੱਧ ਰਹੀਆਂ ਨੇ। ਤੁਸੀਂ ਦੇਖੋ ਕਿਵੇਂ ਮੋਟਰਸਾਈਕਲ ਸਵਾਰ ਪਹਿਲਾਂ ਹੱਥ ਮਿਲਾਉਂਦਾ ਹੈ, ਹੱਥ ਮਿਲਾਉਣ ਤੋਂ ਬਾਅਦ ਜਾਣ ਪਛਾਣ ਕੱਢ ਕੇ ਉਸਨੂੰ ਕਹਿੰਦਾ ਕਿ ਮੈਂ ਥੋੜ੍ਹੀ ਦੇਰ ਬਾਅਦ ਵਾਪਸ ਆਉਂਦਾ।
ਹੋਇਆ ਸੀਗਾ ਜਿਹੜਾ ਹੁਣ ਨਕਲੀ ਨੋਟਾਂ ਦਾ ਆਇਆ?
ਇਸ ਤਰ੍ਹਾਂ ਜੀ, ਮੇਰੇ ਤੋਂ ਮੇਰੇ ਤੇਰਾਂ ਸਾਲ ਵੱਡੇ ਵੱਡੇ ਭਾਈ ਸਾਹਿਬ ਹੈ ਤੇ ਅ, ਉਹਨਾਂ ਦਾ ਨਾਮ ਹੈ ਕੁਸ਼ਲਿਆ ਨੰਦਨ ਬਾਲੀ ਉਹਨਾਂ ਦਾ ਨਾਮ ਹੈ ਤੇ ਉੱਨੀ ਸੌ ਛਿਹੱਤਰ ਤੋਂ ਕਰਿਆਨੇ ਦੀ ਦੁਕਾਨ ਕਰਦੇ ਆ, ਇਮਾਨਦਾਰੀ ਦੀ ਦੁਕਾਨਦਾਰੀ ਕਰ ਰਹੇ ਆ।
ਕੀ ਨਾਮ ਹੈ?
ਉਹਨਾਂ ਨੇ ਆਪਣੀ ਚਾਰ ਪੰਜ ਦਿਨ ਦੀ ਸੇਲ ਰੋਕ ਕੇ ਕਿਸੇ ਚਾਹ ਵਾਲੇ ਵਪਾਰੀ ਨੂੰ ਪੈਸੇ ਦੇਣੇ ਸੀਗੇ। ਉਹਨਾਂ ਕੋਲ ਇੱਕ ਸਰਦਾਰ ਭੱਦਰ ਪੁਰਸ਼ ਅ, ਆਇਆ। ਉਹ ਉਹਨਾਂ ਨੂੰ ਐਂ ਲੱਗਿਆ ਕਿ ਮੇਰੀ ਇਹ ਜਾਣ ਪਹਿਚਾਣ ਦਾ ਹੈ ਤੇ ਮੈਂ ਇਹਨੂੰ ਜਾਣਦਾ ਤੇ ਉਹ ਚਿਹਰਾ ਜਾਣ ਪਛਾਣ ਸਮਝਣ ਨਾਲ ਉਹਨੇ ਉਹ ਇਹਨਾਂ ਨੂੰ ਕਿਹਾ ਕਿ ਮੈਂ ਤੁਹਾਨੂੰ ਖੁੱਲ੍ਹੇ ਨੋਟ ਦੇਣਾ ਚਾਹੁੰਦਾ ਤੇ ਵੱਡੇ ਨੋਟ ਲੈਣਾ ਚਾਹੁੰਦਾ, ਮੈਨੂੰ ਐ ਬਚੇ ਹੋਏ ਨੋਟ ਐ ਘਰ 'ਚ ਵਿਆਹ ਦੇ। ਤੇ ਉਹਨਾਂ ਨੇ ਕਿਹਾ ਕਿ ਭਾਈ ਮੈਂ ਬਾਥਰੂਮ ਕਰਨ ਚੱਲਿਆ ਤੇ ਤੂੰ ਅ, ਇੰਨੇ ਕੋਈ ਕੰਮ ਕਰਨਾ ਕਰਿਆ। ਉਹ ਕਹਿੰਦਾ ਕੋਈ ਨਹੀਂ ਜੀ, ਮੈਂ ਅੱਗੇ ਕੰਮ ਕਰਿਆ ਆਉਂਦਾ। ਤੇ ਅੱਗੇ ਬਾਜ਼ਾਰ ਦੇ ਵਿੱਚ ਇੱਕ ਫਿਲਮ ਦੀ ਸ਼ੂਟਿੰਗ ਹੋ ਰਹੀ ਸੀਗੀ, ਰਸਤਾ ਬੰਦ ਸੀਗਾ। ਉਹ ਥੋੜੀ ਦੇਰ ਬਾਅਦ ਉਹ ਬਾਥਰੂਮ ਕਰਕੇ ਇੱਕ ਦੋ ਤਿੰਨ ਮਿੰਟਾਂ ਬਾਅਦ ਵਾਪਸ ਆਏ। ਜਦੋਂ ਵਾਪਸ ਆਏ ਤਾਂ ਸੜਕ ਤੇ ਹੀ ਉਹਨਾਂ ਨੂੰ ਬਾਜ਼ਾਰ ਦੇ ਵਿੱਚ ਦੁਕਾਨ ਦੇ ਬਾਹਰ ਹੀ ਮਿਲਿਆ। ਕਹਿੰਦਾ ਆਹ ਲਓ ਜੀ ਲਿਫਾਫਾ ਤੇ ਮੈਨੂੰ ਤੁਸੀਂ ਵੱਡੇ ਨੋਟ ਦੇਵੋ। ਉਹ ਕਹਿੰਦੇ ਨਹੀਂ, ਤੂੰ ਦੁਕਾਨ 'ਚ ਆ ਜਾ। ਦੁਕਾਨ 'ਚ ਆ ਕੇ ਉਹਨਾਂ ਨੇ ਸੱਠ ਨੋਟ ਉਹਨਾਂ ਨੂੰ ਗਿਣ ਕੇ ਦੇ- ਦੇ ਤੇ।
ਕਿੰਨੇ?
ਤੀਹ ਹਜ਼ਾਰ ਰੁਪਈਆ।
ਪੰਜ ਪੰਜ।
ਪੰਜ ਪੰਜ ਸੌ ਦੇ ਤੀਹ ਹਜ਼ਾਰ ਰੁਪਈਆ ਗਿਣ ਕੇ ਦੇਤਾ ਤੇ ਉਹਨਾਂ ਨੇ ਜਿਹੜੇ ਉਹਨਾਂ ਨੂੰ ਲਿਫਾਫਾ ਰੱਖਤਾ ਜੀ, ਆਹ ਪੈਸੇ ਆ ਤੇ ਲਿਫਾਫਾ ਆਹ ਪੈਸੇ ਆ, ਲਓ ਜੀ ਮੈਂ ਗਿਣਾਨਾ ਤੁਹਾਨੂੰ, ਗਿਣੋ ਤੁਸੀਂ। ਤੇ ਹਜੇ ਅ, ਹਜੇ ਉਹਨਾਂ ਨੇ ਗਿਣ ਕੇ ਦਿੱਤੇ ਹੀ ਸੀਗੇ, ਉਹਨੇ ਅੱਧੇ ਮਿੰਟ ਬਾਅਦ ਇੱਕ ਅੱਧੇ ਸਕਿੰਟ ਦੇ ਵਿੱਚ ਬਾਹਰ ਮੋਟਰਸਾਈਕਲ ਤੇ ਆਇਆ। ਮੋਟਰਸਾਈਕਲ ਆਲਰੇਡੀ ਉਹਨੇ ਸਟਾਰਟ ਖੜਾ ਕੀਤਾ ਹੋਇਆ ਸੀਗਾ, ਸਟਾਰਟ ਕਰਕੇ ਬਾਹਰ ਨੂੰ ਪਰਾਂ ਨੂੰ ਮੂੰਹ ਕਰਕੇ, ਤੇ ਮੋਟਰਸਾਈਕਲ ਦੇ ਪਿੱਛੇ ਨੰਬਰ ਨਹੀਂ ਹੈਗਾ। ਤੇ ਉਸ ਤੋਂ ਬਾਅਦ ਅਸੀਂ ਉਹਨੂੰ ਪੰਜ ਸੱਤ ਦਸ ਕਿਲੋਮੀਟਰ ਆਲੇ ਦੁਆਲੇ ਪਿੰਡਾਂ 'ਚ ਢੂੰਡਿਆ ਵੀ, ਤੇ ਹਾਂ ਕਿ ਉਹ ਚਿਹਰਾ ਸਾਨੂੰ ਮਿਲ ਜਵੇ। ਉਸ ਤੋਂ ਬਾਅਦ ਅਸੀਂ ਪੁਲਿਸ ਤੋਂ ਮਦਦ ਚਾਹੁੰਦੇ ਹਾਂ ਜੀ।
ਤੇ ਨੋਟ ਜਿਹੜੇ ਦੇ ਕੇ ਗਿਆ ਇਹ ਕਿਵੇਂ ਦੇ ਨੋਟ ਸੀਗੇ, ਕਿਹੜੇ ਨੋਟ ਸੀ?
ਐਕਚੁਅਲੀ ਨੋਟ ਤਾਂ ਨਾ ਜੀ ਲਿਫਾਫੇ ਦੇ ਵਿੱਚ ਲਪੇਟੇ ਹੋਏ ਸੀਗੇ ਜੀ ਇਹ। ਹਜੇ ਉਹ ਬਜ਼ੁਰਗ ਹੋਣ ਕਾਰਨ ਉਹਨਾਂ ਨੇ ਆਪਣਾ ਵੈਲ ਵਿਸ਼ਰ ਹੋਣ ਦੇ ਕਾ- ਦੇ ਕਾਰਨ ਕਿ ਮੇਰਾ ਭਰੋਸੇ ਵਾਲਾ ਬੰਦਾ ਹੈ, ਉਹਨਾਂ ਨੇ ਆਪਣੇ ਨੋਟ ਪਹਿਲਾਂ ਜੇਬ ਚੋਂ ਕੱਢ ਕੇ ਦੇ ਤੇ ਤੇ ਕੋਈ ਨਹੀਂ, ਇਹ ਲਿਫਾਫੇ 'ਚ ਨੋਟ ਹੈ, ਮੈਂ ਗਿਣ ਲੈਂਦਾ। ਆਲਰੇਡੀ ਜਦੋਂ ਇੱਕ ਲ- ਲਿਫਾਫੇ ਦੇ ਵਿੱਚ ਜਿਹੜੀ ਦੋ ਹਜ਼ਾਰ ਦੀ ਥੈਲੀ ਲਪੇਟੀ ਹੋਈ ਸੀਗੀ, ਉਹ ਪੂਰੇ ਹੀ ਚੂਰਨ ਵਾਲੇ ਮਨੋਰੰਜਨ ਵਾਲੇ ਨੋਟ ਹੈ।
ਦੋ ਸੌ ਦੋ ਸੌ ਅੱਛਾ।
ਦੋ ਸੌ ਦੋ ਸੌ ਦੇ। ਤੇ ਜਿਹੜੀ ਇਹ ਪੰਜ ਪੰਜ ਹਜ਼ਾਰ ਦੀ ਇਹ ਥਈ ਬਣਾ ਕੇ ਇਸ ਤਰ੍ਹਾਂ ਰਬੜ ਲਾਈ ਹੋਈ ਸੀਗੀ ਸੌ ਸੌ ਦੇ ਨੋਟਾਂ ਦੀ, ਪੰਜ ਹਜ਼ਾਰ ਦੀ ਥਈ, ਇਹਦੇ ਬਾਹਰਲੇ ਪਾਸੇ ਇੱਕ ਅਸਲੀ ਨੋਟ ਹੈ, ਇਹਦੇ ਵੀ ਬਾਹਰਲੇ ਪਾਸੇ ਇੱਕ ਅਸਲੀ ਨੋਟ ਹੈ। ਹਜੇ ਉਹਨਾਂ ਨੂੰ ਇਹ ਨੋਟ ਗਿਣਨ ਦਾ ਮੌਕਾ ਹੀ ਨਹੀਂ ਮਿਲਿਆ, ਹਜੇ ਸਾਰਾ ਕੁਝ ਭਰੋਸੇ 'ਚ ਹੋ ਗਿਆ।